ਹੈਲੋ ਦੋਸਤੋ, ਹੋਰ ਕੀ ਹਾਲ ਚਾਲ ਆ? ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਵਾਇਰਲੈਸ ਮਾਈਕ, ਜੋ ਕਿ ਬਜਟ ਫ੍ਰੈਂਡਲੀ ਆ। ਵਾਇਰ ਵਾਲਾ ਮਾਈਕ ਵੀ ਆਪਾਂ ਯੂਜ਼ ਕਰ ਸਕਦੇ ਹਾਂ, ਪਰ ਜਿਹੜੇ ਵੀ ਨਵੇਂ youtuber ਆ, ਜਿਨ੍ਹਾਂ ਨੇ ਹਜੇ YouTube start ਕੀਤਾ, ਉਹਨਾਂ ਨੂੰ ਇੱਕ ਮਾਈਕ ਦੀ ਜ਼ਰੂਰਤ ਹੁੰਦੀ ਆ। ਜੇ ਆਪਾਂ ਵਾਇਰ ਵਾਲਾ ਮਾਈਕ ਯੂਜ਼ ਕਰਦੇ ਹਾਂ, ਜਿਵੇਂ ਆਪਾਂ ਜਿਹਨੇ ਵਲੌਗਿੰਗ ਕਰਨੀ ਆ, ਜੇ ਤਾਂ ਉਹ ਵਾਇਰ ਨੂੰ ਲਾ ਕੇ ਵਲੌਗਿੰਗ ਕਰਦਾ ਤੁਰਿਆ ਜਾਂਦਾ, ਕਿਤੇ ਵੀਡੀਓ ਸ਼ੂਟ ਕਰਦਾ, ਫਿਰ ਤਾਰ ਸਾਂਭਣੀ ਬਹੁਤ ਔਖੀ ਹੋ ਜਾਂਦੀ ਆ। ਤੇ ਬਾਕੀ ਜਿਹੜਾ ਵਾਇਰਲੈਸ ਮਾਈਕ ਆ, ਉਹਨੂੰ ਯੂਜ਼ ਕਰਨਾ ਬਹੁਤ ਹੀ ਆਸਾਨ ਹੁੰਦਾ। ਬਾਕੀ ਥੋੜਾ ਮੋਟਾ ਆਪਾਂ ਅੱਗੇ ਪਿੱਛੇ ਹੋ ਕੇ ਵੀ ਉਹਨੂੰ ਯੂਜ਼ ਕਰ ਸਕਦੇ ਹਾਂ। ਜਿਹੜਾ ਵਾਇਰ ਵਾਲਾ ਮਾਈਕ ਹੁੰਦਾ, ਉਹਦੀ ਇੱਕ ਲਿਮਟ ਹੁੰਦੀ ਹੈ, ਜਿੰਨੀ ਦੂਰ ਤੱਕ ਆਪਣੀ ਤਾਰ ਜਾਊ ਉਨੀ ਦੂਰ ਤੱਕ ਹੀ ਆਪਾਂ ਉਹਨੂੰ ਯੂਜ਼ ਕਰ ਸਕਦੇ ਹਾਂ। ਜੇਕਰ ਆਪਾਂ ਤਾਰ ਜ਼ਿਆਦਾ ਲੂਜ਼ ਛੱਡਦੇ ਹਾਂ ਤਾਂ ਤਾਰ ਪੈਰਾਂ ਦੇ ਨੀਚੇ ਆਉਂਦੀ ਆ। ਜੇਕਰ ਤਾਰ ਨੂੰ ਆਪਾਂ ਘੱਟ ਲੂਜ਼ ਛੱਡਦੇ ਹਾਂ ਤਾਂ ਫਿਰ ਜੇ ਕਈ ਵਾਰੀ ਦੂਰੋਂ ਕੋਈ ਚੀਜ਼ ਸ਼ੂਟ ਕਰਨੀ ਹੁੰਦੀ ਹੈ ਤਾਂ ਆਪਾਂ ਨੂੰ ਉਹਦੇ 'ਚ ਮੁਸ਼ਕਲ ਆਉਂਦੀ ਹੈ। ਇਸ ਲਈ ਆਪਾਂ ਅੱਜ ਤੁਹਾਡੇ ਵਾਸਤੇ ਵਾਇਰਲੈਸ ਮਾਈਕ ਲੈ ਕੇ ਆਏ ਹਾਂ, ਉਹ ਵੀ ਮੈਕ ਕੰਪਨੀ ਦਾ। ਆਹ ਵਾਇਰਲੈਸ ਮਾਈਕ ਦਾ ਡੱਬਾ, ਆਹ ਕੰਪਨੀ ਦਾ ਮੈਕ ਨਾਮ ਆ। ਮੈਕ ਕੰਪਨੀ ਜਿਹੜੀ ਇੰਡੀਆ ਵਿੱਚ ਚਾਰਜਰ ਚੂਰਜਰ ਵੀ ਬਣਾਉਂਦੀ ਸੀ, ਹੋਰ ਵੀ ਬਹੁਤ ਸਮਾਨ ਬਣਾਉਂਦੀ ਸੀ, ਇਲੈਕਟ੍ਰੋਨਿਕ ਸਮਾਨ ਫੋਨਾਂ ਵਾਸਤੇ। ਇਹਦੇ ਵੱਲੋਂ ਮੈਕ ਆ। ਇੱਕ ਐਨਵਾਇਰਮੈਂਟ ਫਰੈਂਡਲੀ ਇਹਦਾ ਡੱਬਾ, ਜਿਹੜਾ ਈਕੋ ਫਰੈਂਡਲੀ ਇਹਨਾਂ ਨੇ ਉੱਪਰ ਮੈਂਸ਼ਨ ਵੀ ਕਰਿਆ। ਇਹਨੂੰ ਖੋਲਦੇ ਆਪਾਂ। ਆਹ ਨਿਕਲਿਆ ਮੇਨ ਡੱਬਾ, ਜਿਹਦੇ ਵਿੱਚ ਆਪਣਾ ਹੈਗਾ ਮਾਈਕ। ਇਹਨੂੰ ਵੀ ਹੁਣ ਆਪਾਂ ਕਰਦੇ ਹਾਂ ਅਨਬਾਕਸ, ਇਹਦੀ ਦੇਖਦੇ ਹਾਂ ਕੀ ਕੀ ਐਕਸੈਸਰੀ ਆ। ਲਓ ਜੀ, ਆਪਾਂ ਖੋਲ ਲਿਆ ਡੱਬਾ, ਇਹਨੂੰ ਰੱਖਦੇ ਆਪਾਂ ਇੱਧਰ ਸਾਈਡ ਤੇ। ਆਹ ਆਪਣੀ ਮੇਨ ਡਿਵਾਈਸ ਆ, ਜੋ ਕਿ ਹੈਗਾ ਚਾਰਜਿੰਗ ਕੇਸ, ਤੇ ਇਹਦੇ ਵਿੱਚ ਹੀ ਆਪਣੀਆਂ ਤਿੰਨੇ ਆਈਟਮਾਂ, ਟਰਾਂਸਮੀਟਰ ਤੇ ਮਾਈਕ। ਆਹ ਦੋ ਟਰਾਂਸਮੀਟਰ ਨੇ, ਆਹ ਇੱਕ ਰਿਸੀਵਰ ਆ। ਇਦਾਂ ਟਰਾਂਸਮੀਟਰ ਵੀ ਦੇਖ ਲਓ, ਮਾਈਕ੍ਰੋਫੋਨ ਜਿਹਨੂੰ ਕਹਿ ਦਿੰਦੇ ਆਪਾਂ। ਇਹਨੂੰ ਆਪਾਂ ਸਾਈਡ ਤੇ ਰੱਖਦੇ ਹਾਂ, ਹੋਰ ਦੇਖਦੇ ਹਾਂ ਇਹਦੇ ਵਿੱਚ ਕੀ ਐਕਸੈਸਰੀ। ਇੱਕ ਆ ਯੂਜ਼ਰ ਮੈਨੂਅਲ ਆ, ਜਿਹਦੇ ਤੇ ਸਾਰੀ ਡਿਟੇਲ ਦੱਸੀ ਹੋਈ ਵੀ ਕਿੱਦਾਂ ਕਿੱਦਾਂ ਆਪਾਂ ਇਹਨੂੰ ਅਟੈਚ ਕਰਨਾ ਫੋਨ ਨਾਲ ਤੇ ਕਿੱਦਾਂ ਕਿੱਦਾਂ ਯੂਜ਼ ਕਰਨਾ। ਇਹਨੂੰ ਪੜ੍ਹਨ ਦੀ ਤਾਂ ਲੋੜ ਨਹੀਂ। ਇੱਕ ਆਹ ਆ ਗਈ ਡੱਬੀ, ਇਹਦੇ ਵਿੱਚ ਦੇਖਦੇ ਹਾਂ ਇਹਦੇ ਵਿੱਚ ਕੀ ਕੀ ਆ। ਇਹਦੇ 'ਚ ਦੋ ਆ, ਇੱਕ ਤਾਂ ਲਾਈਟਨਿੰਗ ਪੋਰਟ ਆ ਤੇ ਇੱਕ USB C type ਆ, ਇਹਨੂੰ ਚਾਰਜ ਕਰਨ ਵਾਸਤੇ। ਬਾਕੀ ਇਹ ਖਾਲੀ ਆ। Type C ਆ ਇਹਨੂੰ ਚਾਰਜ ਕਰਨ ਵਾਸਤੇ। ਆਹ ਲਾਈਟਨਿੰਗ ਪੋਰਟ ਆ, ਜੇ ਆਪਾਂ ਇਹਨੂੰ ਯੂਜ਼ ਕਰਨਾ ਹੋਵੇ ਆਈਫੋਨ ਵਾਸਤੇ। ਆਈਫੋਨ ਚਲਾਉਣਾ ਤਾਂ ਇਹਦੇ ਨਾਲ ਅਟੈਚ ਹੋਊਗਾ।
ਆਹ ਮੇਨ ਡਿਵਾਈਸ, ਬਿਲਡ ਕੁਆਲਿਟੀ ਠੀਕ ਠਾਕ ਆ, ਕੋਈ ਬਾਹਲੀ ਵਧੀਆ ਨਹੀਂ, ਪਰ ਇਹਦਾ ਰੇਟ ਵੀ ਬਹੁਤ ਘੱਟ ਆ, 1000 ਰੁਪਏ ਦਾ ਪੈਂਦਾ ਸਾਰਾ ਇਹ। boya ਦਾ ਜੇ M1 ਲੈਂਦੇ ਉਹ ਵੀ 1000 ਰੁਪਏ ਦਾ ਪੈਂਦਾ ਵਾਇਰ ਵਾਲਾ ਮਾਈਕ, ਤੇ 1000 ਰੁਪਏ ਦਾ ਹੀ ਆਪਾਂ ਨੂੰ ਵਾਇਰਲੈਸ ਪੈਂਦਾ। boya ਦੇ M1 ਨਾਲੋਂ ਤਾਂ ਕੁਆਲਿਟੀ ਜਾਣੀ ਮੈਨੂੰ ਲੱਗਦਾ ਹੋ ਸਕਦਾ ਵੀ ਥੋੜ੍ਹੀ ਘਣੀ ਡਾਊਨ ਹੋਵੇ, ਪਰ ਮਤਲਬ ਤਾਰ ਜੇ ਤਾਂ ਆਪਾਂ ਲੰਬੀ ਛੱਡਦੇ ਹਾਂ ਤਾਂ ਪੈਰਾਂ 'ਚ ਆਉਂਦੀ ਆ, ਜੇ ਛੋਟੀ ਰੱਖਦੇ ਹਾਂ ਤਾਂ ਆਪਾਂ ਫੋਨ ਨੂੰ ਦੂਰੋਂ ਨਹੀਂ ਸ਼ੂਟ ਕਰ ਸਕਦੇ। ਤਾਂ ਕਰਕੇ ਵਾਇਰਲੈਸ ਹੋਣ ਦੇ ਨਾਲ ਨਾਲ ਆਪਾਂ ਨੂੰ ਇੰਨਾ ਕੁ ਫਾਇਦਾ ਤਾਂ ਦਊਗਾ ਹੀ ਵੀ ਆਪਾਂ ਦੂਰੋਂ ਵੀ ਸ਼ੂਟ ਕਰ ਸਕਦੇ ਹਾਂ, ਨੇੜਿਓਂ ਵੀ, ਆਪਣੀ ਆਵਾਜ਼ ਸਟੇਬਲ ਰਹੂਗੀ, ਇੱਕੋ ਜਿਹੀ ਆਵਾਜ਼ ਆਊਗੀ। ਬਾਕੀ ਆਪਾਂ ਇਹਨੂੰ ਚੈੱਕ ਕਰਦੇ ਹਾਂ, ਫੋਨ ਨਾਲ ਅਟੈਚ ਕਰਕੇ ਦੇਖਦੇ ਹਾਂ ਵੀ ਕਿੱਦਾਂ ਦੀ ਇਹਦੀ ਆਵਾਜ਼ ਆ। ਪਹਿਲਾਂ ਆਪਾਂ ਚੈੱਕ ਕਰਦੇ ਹਾਂ ਇਹਦੇ ਉੱਤੋਂ ਆਹ ਟੇਪ ਜਿਹੀ ਲਾਹ ਕੇ ਇਹਨੂੰ ਚਾਰਜ। ਆਹ ਦੇ ਇਹਦੇ ਉੱਪਰ ਆਹ ਟੇਪ ਲੱਗੀ ਵੀ ਆ ਬਲੂ ਜਿਹੀ ਕਲਰ ਦੀ। ਲਓ ਜੀ, ਇਹਦੇ ਤੋਂ ਵੀ ਆਪਾਂ ਲਾਹਤੀ। ਟਰਾਂਸਮੀਟਰ ਬਸ ਇਹਨੂੰ ਲੋੜ ਨਹੀਂ ਹੈਗੀ। ਆਹ ਦੇਖੋ, ਆਹ ਬੱਤੀਆਂ ਦਿਖਦੀਆਂ ਤੁਹਾਨੂੰ ਰੈੱਡ ਰੈੱਡ ਜਗਦੀਆਂ ਨੇ ਇਹ 'ਚ, ਮਾਈਕ ਦੇ ਵਿੱਚ ਆ ਦੇ। ਆਹ ਇਹ ਹੁਣ ਚਾਰਜ ਹੋਣ ਲੱਗ ਗਿਆ। ਬਾਕੀ ਆਪਾਂ ਤੁਹਾਨੂੰ ਇਹਦੀ ਆਵਾਜ਼ ਸੁਣਾਉਂਦੇ ਹਾਂ। ਜਿਹੜੀ ਤੁਸੀਂ ਹੁਣ ਆਵਾਜ਼ ਸੁਣਦੇ ਹੋ, ਇਹ ਡਾਇਰੈਕਟ ਆਪਣੇ ਫੋਨ ਤੋਂ ਰਿਕਾਰਡ ਹੋ ਰਹੀ ਹੈ। ਇਹਦੇ ਨਾਲ ਕੋਈ ਮਾਈਕ ਨਹੀਂ ਯੂਜ਼ ਕੀਤਾ, ਨਾ ਵਾਇਰਲੈਸ ਨਾ ਮਾਈਕ ਵਾਇਰ ਵਾਲਾ, ਡਾਇਰੈਕਟ ਆਪਣੇ ਫੋਨ ਤੋਂ ਹੀ ਆਵਾਜ਼ ਰਿਕਾਰਡ ਹੋ ਰਹੀ ਹੈ ਇਹ। ਹੁਣ ਆਪਾਂ ਤੁਹਾਨੂੰ ਸੁਣਾਵਾਂਗੇ ਇਹਦੀ ਆਵਾਜ਼।
ਹਾਂਜੀ ਦੋਸਤੋ, ਹੁਣ ਆਪਾਂ ਕਰ ਲਿਆ ਇਹਨੂੰ ਅਟੈਚ ਮਾਈਕ੍ਰੋਫੋਨ ਨੂੰ। ਹੁਣ ਤੁਸੀਂ ਦੇਖੋ ਕੋਈ ਆਵਾਜ਼ 'ਚ ਡਿਫਰੈਂਸ ਆ ਰਿਹਾ ਪਹਿਲਾਂ ਨਾਲੋਂ? ਪਹਿਲਾਂ ਜਿਹੜੀ ਤੁਸੀਂ ਹੁਣ ਤੱਕ ਆਡੀਓ ਸੁਣੀ ਆ, ਉਹ ਆਪਣੇ ਫੋਨ ਦੀ ਡਾਇਰੈਕਟ ਆਡੀਓ ਸੀ, ਤੇ ਹੁਣ ਆਪਾਂ ਅਟੈਚ ਕਰ ਲਿਆ ਇਸ ਮਾਈਕ੍ਰੋਫੋਨ ਨੂੰ। ਆਹ ਦੇਖੋ, ਇਹਦੀ ਗ੍ਰੀਨ ਬੱਤੀ ਹੋਈ ਪਈ ਆ ਨਾ, ਇਹ ਅਟੈਚ ਹੋ ਗਿਆ। ਤੇ ਇਦੋਂ ਬਾਅਦ ਆਪਾਂ ਫੈਨ ਨੂੰ ਵੀ ਔਨ ਕਰਾਂਗੇ ਤੇ ਇਹਦਾ ਨੋਇਜ਼ ਕੈਂਸਲੇਸ਼ਨ ਮੋਡ ਔਨ ਕਰਕੇ ਵੀ ਚੈੱਕ ਕਰਾਂਗੇ। ਆਹ ਪਈ ਆ ਡੱਬੀ ਤੇ ਇਹਦੇ ਵਿੱਚ ਆ ਇੱਕ ਰਹਿ ਗਿਆ ਤੇ ਇੱਕ ਆਪਣੇ ਕੋਲੇ ਅਟੈਚ ਕੀਤਾ ਹੋਇਆ। ਹੁਣ ਤੁਸੀਂ ਦੱਸੋ ਵੀ ਕੁਆਲਿਟੀ 'ਚ ਫਰਕ ਪਿਆ ਆਵਾਜ਼ ਦੀ 'ਚ ਪਹਿਲਾਂ ਨਾਲੋਂ ਕੁਛ? ਹੁਣ ਇਹ ਅਟੈਚ ਆ, ਹੁਣ ਮਾਈਕ੍ਰੋਫੋਨ ਰਾਹੀਂ ਆਵਾਜ਼ ਆ ਰਹੀ ਆ। ਪਹਿਲਾਂ ਆਪਾਂ ਨੂੰ ਚੈੱਕ ਤਾਂ ਬਹੁਤ ਤਰ੍ਹਾਂ ਨਾਲ ਕਰ ਲਿਆ ਹੁਣ ਤੱਕ ਮਾਈਕ ਨੂੰ, ਤੇ ਪਰ ਨੋਇਜ਼ ਕੈਂਸਲੇਸ਼ਨ ਦਾ ਤਾਂ ਇਹ 'ਚ ਕੋਈ ਖਾਸ ਹੈ ਨਹੀਂ ਸਿਸਟਮ। ਪਰ ਇਹ ਫਾਇਦਾ ਹੈਗਾ ਵੀ ਜੇ ਫੋਨ ਆਪਾਂ ਤੋਂ 5-6 ਫੁੱਟ ਦੂਰ ਵੀ ਪਿਆ ਤਾਂ ਆਪਣੀ ਆਵਾਜ਼ ਬਹੁਤ ਵਧੀਆ ਆ ਜੂਗੀ ਵਿੱਚ। ਨੋਇਜ਼ ਕੈਂਸਲੇਸ਼ਨ ਦਾ ਇਹ 'ਚ ਕੋਈ ਖਾਸ ਸਿਸਟਮ ਹੈ ਨਹੀਂ, ਇਹਨੂੰ ਇਦਾਂ ਕਾਲਰ ਤੇ ਲਾ ਕੇ ਆਪਾਂ ਵਰਤ ਸਕਦੇ ਹਾਂ, ਪਰ ਨੋਇਜ਼ ਕੈਂਸਲੇਸ਼ਨ ਵਾਲਾ ਇਹ 'ਚ ਸਿਸਟਮ ਹੈ ਨਹੀਂ। ਉਦਾਂ ਠੀਕ ਆ, ਆਵਾਜ਼ ਨੂੰ ਠੀਕ ਕੈਚ ਕਰ ਲੈਂਦਾ ਤੇ ਆਪਾਂ ਦੂਰੋਂ 5-6 ਫੁੱਟ ਫੋਨ ਨੂੰ ਦੂਰ ਰੱਖ ਕੇ ਵਧੀਆ ਤਰੀਕੇ ਨਾਲ ਬੋਲ ਸਕਦੇ ਹਾਂ। ਬਾਕੀ ਆਪਾਂ ਇਹਨੂੰ ਲੌਂਗ ਡਿਸਟੈਂਸ ਤੇ ਵੀ ਚੈੱਕ ਕਰਾਂਗੇ, ਕਦੇ ਮੌਕਾ ਮਿਲਿਆ ਤਾਂ ਕਿੰਨੀ ਕੁ ਦੂਰ ਤੱਕ ਆਵਾਜ਼ ਇਹਦੀ ਸਹੀ ਆ ਸਕਦੀ। ਉਦਾਂ ਇਹਦੀ ਆਵਾਜ਼ ਦੀ ਕੁਆਲਿਟੀ ਕੋਈ ਖਾਸ ਵਧੀਆ ਨਹੀਂ ਹੈਗੀ, ਠੀਕ ਠਾਕ ਕੁਆਲਿਟੀ ਆ। ਪਰ ਜਿਹੜਾ ਫੋਨ ਦਾ ਆਪਦਾ ਮਾਈਕ ਹੁੰਦਾ, ਉਹਦੇ 'ਚ ਬਸ ਸੇਮ ਪ੍ਰੋਬਲਮ ਇਹੀ ਆ ਵੀ ਉਹਦੇ 'ਚ ਆਪਾਂ ਕੋਲੋਂ ਕੋਲੋਂ ਬੋਲਦੇ ਆ, ਫੁੱਟ 1.5 ਫੁੱਟ ਦੂਰੀ ਤੋਂ ਆਵਾਜ਼ ਸਹੀ ਆਉਂਦੀ ਆ। ਜਦੋਂ ਆਪਾਂ 5-6 ਫੁੱਟ ਦੂਰ ਜਾਂ 6-7 ਫੁੱਟ ਦੂਰ ਹੋ ਜਾਂਦੇ ਆ, ਉਦੋਂ ਉਹਦੀ ਆਵਾਜ਼ ਸਾਫ਼ ਨਹੀਂ ਆਉਂਦੀ। ਉਦੋਂ ਉਹਦੇ ਵਿੱਚ ਆਵਾਜ਼ ਆਪਾਂ ਨੂੰ ਡੂੰਘੀ ਡੂੰਘੀ ਆਉਣ ਲੱਗ ਜਾਂਦੀ, ਜਿੱਦਾਂ ਆਪਾਂ ਜ਼ਿਆਦਾ ਦੂਰੋਂ ਬੋਲਦੇ ਹੁੰਦੇ ਆ। ਇਹਦੇ 'ਚ ਬਸ ਆਪਾਂ ਨੂੰ ਇੰਨਾ ਕੁ ਫਾਇਦਾ ਵੀ ਆਪਣੇ ਕਾਲਰ ਤੇ ਲੱਗਿਆ ਹੋਇਆ, ਜੇ ਆਪਾਂ ਫੋਨ ਤੋਂ 6-7 ਫੁੱਟ ਦੂਰ ਹੋ ਕੇ ਹੀ ਬੋਲਾਂਗੇ ਤਾਂ ਆਵਾਜ਼ ਸੇਮ ਹੀ ਆਊਗੀ।
ਬਾਕੀ ਜਿਹੜਾ ਤਾਰ ਵਾਲਾ ਮਾਈਕ ਆ, ਉਹਦੀ ਦਿੱਕਤ ਵੀ ਤੁਹਾਨੂੰ ਆਪਾਂ ਦੱਸ ਹੀ ਦਿੱਤੀ, ਉਹਦੇ ਨਾਲੋਂ ਇਹ ਠੀਕ ਆ, ਕਿਉਂਕਿ ਇਹਦੇ ਵਿੱਚ ਕੋਈ ਤਾਰ ਦਾ ਝੰਜਟ ਨਹੀਂ ਹੈਗਾ। ਆਪਾਂ ਜਿੱਡੀ ਦੂਰ ਮਰਜ਼ੀ ਫੋਨ ਤੋਂ 5-6 ਫੁੱਟ ਦੂਰ ਖੜ ਕੇ ਬੋਲ ਸਕਦੇ ਹਾਂ, ਤਾਂ ਵੀ ਆਵਾਜ਼ ਸੇਮ ਆਊਗੀ, ਤੇ ਫੋਨ ਨੂੰ ਨੇੜੇ ਰੱਖਾਂਗੇ ਤਾਂ ਵੀ ਆਵਾਜ਼ ਸੇਮ ਆਊਗੀ। ਪਰ ਜੇ ਆਪਾਂ ਮਾਈਕ ਨਹੀਂ ਯੂਜ਼ ਕਰਦੇ, ਫੋਨ ਨੂੰ ਜੇ ਕੋਲੇ ਕਰ ਲੈਂਦੇ ਹਾਂ ਤਾਂ ਆਵਾਜ਼ ਸਹੀ ਆਉਂਦੀ ਆ, ਦੂਰ ਕਰ ਲੈਂਦੇ ਹਾਂ ਆਵਾਜ਼ ਸਹੀ ਨਹੀਂ ਆਉਂਦੀ। ਜੇਕਰ ਆਪਾਂ ਵਾਇਰ ਵਾਲਾ ਮਾਈਕ ਯੂਜ਼ ਕਰਦੇ ਹਾਂ ਤਾਂ ਉਹਦੀ ਸੇਮ ਹੀ ਪ੍ਰੋਬਲਮ ਆ ਵੀ ਤਾਰ ਦਾ ਆਪਾਂ ਨੂੰ ਝੰਜਟ ਪੈ ਜਾਂਦਾ, ਇਹਦਾ ਇਹੀ ਫਾਇਦਾ। ਪਰ ਇਹਦੀ ਨੋਇਜ਼ ਕੈਂਸਲੇਸ਼ਨ ਆ ਜਿਹੜੀ, ਉਹ ਕੋਈ ਖਾਸ ਵਧੀਆ ਤਾਂ ਹੈ ਨਹੀਂ, ਮੈਨੂੰ ਤਾਂ ਵਧੀਆ ਨਹੀਂ ਲੱਗੀ ਨੋਇਜ਼ ਕੈਂਸਲੇਸ਼ਨ। ਪਰ ਜਿਹਨੇ ਨਵਾਂ ਨਵਾਂ YouTube start ਕਰਨਾ, ਉਹ ਬੰਦੇ ਵਾਸਤੇ ਬਹੁਤ ਹੀ ਵਧੀਆ ਚੀਜ਼ ਆ, ਕਿਉਂਕਿ 1000 ਰੁਪਏ ਦੇ ਵਿੱਚ ਆਪਾਂ ਨੂੰ ਹੋਰ ਵੀ ਕੀ ਮਿਲ ਸਕਦਾ। ਨੋਇਜ਼ ਕੈਂਸਲੇਸ਼ਨ ਦੀ ਉਮੀਦ ਬਾਹਲੀ ਨਾ ਹੀ ਕੀਤੀ ਜਾਵੇ 1000 ਰੁਪਏ 'ਚ ਤਾਂ ਹੀ ਚੰਗਾ, ਕਿਉਂਕਿ ਨੋਇਜ਼ ਕੈਂਸਲੇਸ਼ਨ ਵਾਲਾ ਮਾਈਕ ਵਧੀਆ ਲੈਣਾ ਤਾਂ ਘੱਟੋ ਘੱਟ 3000 ਰੁਪਏ ਤੋਂ ਸਟਾਰਟ ਹੋਊਗਾ, ਉਹਦੇ 'ਚ ਥੋੜੀ ਜਿਹੀ ਨੋਇਜ਼ ਕੈਂਸਲੇਸ਼ਨ ਦੀ ਕੁਆਲਿਟੀ ਹੋਊ। ਪਰ ਜ਼ਿਆਦਾ ਵਧੀਆ ਜੇ ਲੈਣਾਗਾ ਤਾਂ ਮੰਨ ਲਓ 5-6 ਹਜ਼ਾਰ ਤੋਂ ਸਟਾਰਟ ਹੋਊ। ਬਾਕੀ ਮਾਈਕ 3000 ਤੋਂ ਲੈ ਕੇ 25 ਤੋਂ 30,000 ਤੱਕ ਮਾਈਕ ਪਏ ਆ ਜਿਨ੍ਹਾਂ ਦੀ ਨੋਇਜ਼ ਕੈਂਸਲੇਸ਼ਨ ਵਧੀਆ ਹੈਗੀ। ਜਿੰਨਾ ਮਹਿੰਗਾ ਮਾਈਕ ਹੋਈ ਜਾਊਗਾ, ਉਨੀ ਆਵਾਜ਼ ਦੀ ਕੁਆਲਿਟੀ ਹਾਈ ਹੋਈ ਜਾਊਗੀ। ਪਰ ਜਿਹੜਾ 1000 ਰੁਪਏ ਦਾ, ਇਹ ਚੋਂ ਆਪਾਂ ਇੰਨੀ ਕੁ ਉਮੀਦ ਕਰ ਸਕਦੇ ਹਾਂ। ਵੈਸੇ ਬਹੁਤ ਹੀ ਵਧੀਆ ਮਾਈਕ ਆ, ਆਪਾਂ ਇਹਨੂੰ ਯੂਜ਼ ਜ਼ਰੂਰ ਕਰ ਸਕਦੇ ਹਾਂ, ਇਹਦੇ 'ਚ ਕੋਈ ਏਡੀ ਕੋਈ ਖਾਸ ਕਮੀ ਨਹੀਂ ਹੈ। 1000 ਰੁਪਏ ਦੇ ਵਿੱਚ ਜੇ ਆਪਾਂ ਵਾਇਰ ਵਾਲਾ ਮਾਈਕ ਲੈਂਦੇ ਹਾਂ, ਉਹਦੇ 'ਚ ਕਿਹੜਾ ਨੋਇਜ਼ ਕੈਂਸਲੇਸ਼ਨ ਹੁੰਦੀ ਆ, ਪਰ ਉਹਦੇ ਨਾਲੋਂ ਇਹ ਚੀਜ਼ ਤਾਂ ਠੀਕ ਹੈ, ਇਹਦੇ ਵਿੱਚ ਤਾਰ ਦਾ ਝੰਜਟ ਤਾਂ ਕੋਈ ਨਹੀਂ, ਆਪਾਂ ਇਹਨੂੰ ਬਿਨਾਂ ਤਾਰ ਤੋਂ ਵਰਤ ਸਕਦੇ ਹਾਂ। ਵਾਇਰਲੈਸਲੀ ਫੋਨ ਤੋਂ ਆਪਾਂ 5-6 ਫੁੱਟ ਦੂਰ ਖੜ ਕੇ ਵਧੀਆ ਵਰਤ ਸਕਦੇ ਹਾਂ। ਬਾਕੀ ਇਹਦੇ 'ਚ ਦੋ ਮਾਈਕ੍ਰੋਫੋਨ ਆ, ਇੱਕ ਆ ਮੇਰੇ ਲੱਗਿਆ ਵਾ, ਇੱਕ ਆ ਰਿਹਾ। ਜੇ ਆਪਾਂ ਕਿਸੇ ਹੋਰ ਨਾਲ ਵੀ ਗੱਲ ਕਰਨੀ ਹੈ, ਕਿਸੇ ਨਾਲ ਕੋਈ ਆਪਾਂ ਪੌਡਕਾਸਟ ਵਗੈਰਾ ਕਰਨਾ ਜਾਂ ਕਿਸੇ ਹੋਰ ਬੰਦੇ ਨਾਲ ਕੋਈ ਗੱਲ ਕਰਨੀ ਹੈ, ਕਿਸੇ ਚੀਜ਼ ਦੀ ਜਾਣਕਾਰੀ ਦੇਣੀ ਚਾਹੁੰਦੇ ਆ, ਤਾਂ ਆਪਾਂ ਇੱਕ ਮਾਈਕ ਆਪਣੇ ਕਾਲਰ ਤੇ ਤੇ ਦੂਜਾ ਆਹ ਜਿਹੜਾ ਆਹ ਮਾਈਕ ਆ ਦੂਜੇ ਬੰਦੇ ਦੇ ਕਾਲਰ ਤੇ ਲਗਾ ਕੇ ਵਧੀਆ ਉਹਦੇ ਨਾਲ ਗੱਲਬਾਤ ਕਰ ਸਕਦੇ ਆ। ਵਾਇਰ ਵਾਲੇ ਮਾਈਕ ਨੂੰ ਕਦੇ ਆਪਣੇ ਕਾਲਰ ਤੇ ਤਾਂ ਆਪਾਂ ਲਾ ਨਹੀਂ ਸਕਦੇ, ਫਿਰ ਆਪਾਂ ਨੂੰ ਹੈਂਡ 'ਚ ਹੀ ਰੱਖਣਾ ਪਊਗਾ। ਜਦੋਂ ਆਪਾਂ ਬੋਲਾਂਗੇ ਤਾਂ ਆਪਣੇ ਮੂੰਹ ਕੋਲੇ, ਜੇ ਅਗਲਾ ਬੋਲੂਗਾ ਤਾਂ ਦੂਜੇ ਬੰਦੇ ਦੇ ਮੂੰਹ ਕੋਲੇ ਕਰਨਾ ਪਊ। ਇਹਦਾ ਇਹੀ ਆ ਵੀ ਇਹ ਮਾਈਕ ਆਪਾਂ ਅਗਲੇ ਦੇ ਕਾਲਰ ਤੇ ਲਾ ਸਕਦੇ ਆ, ਇੱਕ ਮਾਈਕ ਆਪਣੇ ਕਾਲਰ ਤੇ ਲੱਗਿਆ ਰਹੂਗਾ, ਆਵਾਜ਼ ਠੀਕ ਆਊਗੀ। ਪਰ ਕੁਆਲਿਟੀ ਠੀਕ ਠਾਕ ਆ, ਕੋਈ ਬਾਹਲੀ ਮਾੜੀ ਵੀ ਕੁਆਲਿਟੀ ਨਹੀਂ ਹੈਗੀ, ਵਧੀਆ ਕੁਆਲਿਟੀ ਆ। ਪਰ ਜਿਹੜੀ ਨੋਇਜ਼ ਕੈਂਸਲੇਸ਼ਨ ਵਾਲਾ ਸਿਸਟਮ ਆ, ਉਹ ਇਹਦੇ 'ਚ ਹੈ ਨਹੀਂਗਾ। ਵੈਸੇ ਮੈਂ ਟਰਾਈ ਕੀਤਾ ਸੀ, ਮੈਨੂੰ ਕੋਈ ਖਾਸ ਇਹਦੇ ਵਿੱਚ ਲੱਗੀ ਨਹੀਂ ਕੁਆਲਿਟੀ, ਪਰ ਆਪਣੇ ਲਈ ਹੈ ਇਹ ਵਰਦਾਨ, ਆਪਾਂ ਇਹਨੂੰ ਯੂਜ਼ ਜ਼ਰੂਰ ਕਰ ਸਕਦੇ ਹਾਂ। ਬਾਕੀ ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਵਧੀਆ ਲੱਗੀ ਤਾਂ ਵੀ ਦੱਸਿਓ। ਬਾਕੀ ਮਾਈਕ ਦੀ ਕੁਆਲਿਟੀ ਕਿੱਦਾਂ ਦੀ ਲੱਗੀ, ਤੁਸੀਂ ਉਹ ਵੀ ਕਮੈਂਟ ਕਰਕੇ ਦੱਸਿਓ। ਹੋਰ ਜੇ ਤੁਹਾਨੂੰ ਕੋਈ ਵੀਡੀਓ ਚਾਹੀਦੀ ਹੋਈ, ਉਹ ਵੀ ਕਮੈਂਟ ਕਰਿਓ। ਬਾਕੀ ਹੋਰ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਨਵੇਂ ਯੂਟਿਊਬਰਾਂ ਵਾਸਤੇ ਸਸਤੀਆਂ, ਉਹ ਆਪਾਂ ਹੋਰ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਹੌਲੀ ਹੌਲੀ ਸਾਰੀਆਂ ਚੀਜ਼ਾਂ ਲੈ ਕੇ ਆਵਾਂਗੇ। ਬਾਕੀ ਸਾਡੀ ਚੈਨਲ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਡੇ ਕੋਲੇ ਜ਼ਰੂਰ ਪਹੁੰਚੇ। ਤੇ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਜ਼ਰੂਰ ਜੁੜੋ। ਧੰਨਵਾਦ।